ਪਿਛਲੇ ਕਈ ਦਿਨਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਤੇ ਉਹਦੇ ਸਾਧੂ ਦਾ ਝਗੜਾ ਚੱਲ ਰਿਹਾ ਹੈ ਉਹਨੇ ਕਾਲ ਤਾਂ ਇੱਕ ਦਰਗਾਹ ਦਿੱਤੀ ਸੀ ਉਹਨੂੰ ਮੁੱਕ ਰੱਖਦੇ ਕੋਈ ਚਰਮਣੀ ਕਮੇਟੀ ਦੇ ਅਹੁਦੇਦਾਰਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸਭਾਵਾਂ ਵਾਪਸ ਲੈ ਲਈਆਂ ਉਹ ਕੰਮ ਕਾਜ ਨਹੀਂ ਕਰ ਸਕਦਾ ਦੇ ਕੋਈ ਨਿੱਜੀ ਮਸਲਾ ਹੈ ਪਰਿਵਾਰ ਦਾ ਸਾਡੇ ਘਰੇ ਵੀ ਲੜਾਈ ਹੋ ਸਕਦੀ ਹੈ ਤੁਹਾਡੇ ਸੁਣਨ ਵਾਲਿਆਂ ਦੇ ਘਰੇ ਲੜਾਈ ਹੋ ਦੇ ਕਿਸੇ ਦੀ ਵੀ ਹੋ ਸਕਦੀ ਹੈ ਇਸ ਲੜਾਈ ਨੂੰ ਧਰਮ ਦੇ ਨਾਮ ਤੇ ਲਿਆਣਾ ਬਹੁਤ ਮਾੜੀ ਗੱਲ ਹੈ ਉਹਦੀਆਂ ਸਵਾਮਾਂ ਦਾ ਇਸ ਨਾਲ ਕੀ ਮਤਲਬ ਹੈ ਕਿਉਂਕਿ ਉਸ ਤੋਂ ਬਾਅਦ 2010 ਤੋਂ ਬਾਅਦ ਗਿਆਨੀ ਹਰਪੀਸ ਸਿੰਘ ਨੂੰ ਸ਼੍ਰੋਮਣੀ ਕਮੇਟੀ ਨਾਮਜ਼ਦ ਕਰਦੀ ਹੈ ਉੱਤੇ ਗ੍ਰੰਤੀ ਰੱਖਦੀ ਹੈ ਸੇਵਾਦਾਰ ਰੱਖਦੀ ਹੈ ਹੈੱਡ ਗ੍ਰੰਤੀ ਰੱਖਦੀ ਹੈ ਜੱਥੇਦਾਰ ਬਣਾਉਂਦੀ ਹੈ ਜਦੋਂ ਬੰਦਾ ਜੇ ਨਹੀਂ ਮਾੜਾ ਹੈ ਫਿਰ ਉਹ ਰੱਖਿਆ ਕਿਉਂ ਸੀ ਹਰੇਕ ਬੰਦਾ ਜਦੋਂ ਕੋਈ ਸਸਤਾ ਦੇ ਵਿੱਚ ਜਾਂਨੇ ਆ ਉਧਰ ਯੂਮ ਲਿਆ ਜਾਂਦਾ ਹੈ ਕਰੈਕਟਰ ਕੈਰੀਅਰ ਬਾਰੇ ਪਤਾ ਕਰਿਆ ਜਾਂਦਾ ਹੈ ਵੈਰੀਫਿਕੇਸ਼ਨ ਹੁੰਦੀ ਹੈ ਤੇ ਅੱਜ ਉਹ ਮਾਰਾ ਹੋ ਗਿਆ ਮਾਰਾ ਕਿਉਂ ਹੋ ਗਿਆ ਕਿਉਂਕਿ ਉਹਨੇ ਬਾਦਲ ਗਿਆ ਦੇ ਖਲਾਫ ਤੇ ਜੱਤੇਦਾਰਾਂ ਦੇ ਖਲਾਫ ਸਾਫਾ ਜਿਹੜੇ ਪਹਿਲਾਂ ਵਾਲੇ ਆ ਤੇ ਆ ਜਿਹੜੇ ਵਾਕੀ ਆ ਇਹਨਾਂ ਦੇ ਖਲਾਫ ਉਹਨੇ ਫਤਵਾ ਦਿੱਤਾ ਫੈਸਲਾ ਸੁਣਾਤਾ ਇਸ ਕਰਕੇ ਉਹ ਬੰਦਾ ਮਾਰਾ ਹੋ ਗਿਆ ਹੁਣ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਕੱਲ ਜੱਤੇਦਾਰ ਸਾਹਿਬ ਨੇ ਤਖਤ ਤੇ ਸ਼ੋਭਤ ਹੋ ਕੇ ਕਿਹਾ ਕਿ ਮੈਂ ਸਤਗੁਰਾਂ ਨਾਲ ਗੱਲਾਂ ਕਰਨਾ ਚਾਹਣਾ ਤੇ ਪੰਜ ਪੈਰਾਂ ਦੀ ਹਾਜ਼ਰੀ ਵਿੱਚ ਤੇ ਸੰਗਤ ਦੀ ਹਾਜ਼ਰੀ ਵਿੱਚ ਉਹਨੇ ਕਿਹਾ ਵੀ ਮੈਂ ਆਪਦੀ ਰਿਸ਼ਤੇਦਾਰਾਂ ਨੂੰ ਸਾਲੀਆਂ ਨੂੰ ਬੱਚੇ ਸਮਝ ਕੇ ਪੜਾਇਆ ਲਿਖਾਇਆ ਬਾਹਰ ਭੇਜਿਆ ਨਿਊਜ਼ੀਲੈਂਡ ਜੁਕੇ ਅੱਜ ਵੀ ਬੱਚੇ ਪੜ ਰਹੇ ਐ ਇੱਕ ਤਾਂ ਇਹ ਗ੍ਰਾਹ ਕੀਤਾ ਮੈਂ ਦੂਜਾ ਮੈਂ 2 ਦਸੰਬਰ ਨੂੰ ਜਿਹੜਾ ਫੈਸਲਾ ਕੀਤਾ ਉਹ ਬਣਾ ਕੀਤਾ ਉਹਨੇ ਜੀ ਸਤਗੁਰ ਨੂੰ ਜਾਂ ਸੰਗਤ ਨੂੰ ਜਾਂ ਪੰਜ ਪੈਰਾਂ ਨੂੰ ਦੱਸਣ ਦੀ ਲੋੜ ਨਹੀਂ ਕਿਉਂਕਿ ਧਰਮ ਦੀ ਆੜ ਵਿੱਚ ਸੱਚਾ ਹੋਣਾ ਕੋਈ ਬਹੁਤੀ ਵਧੀਆ ਗੱਲ ਨਹੀਂ ਹੁੰਦੀ। ਸਤਿਗੁਰੂ ਨੂੰ ਕੀ ਦੱਸਣਾ ਉਹ ਤਾਂ ਜਾਣੀ ਜਾਣੇ। ਸੰਗਤ ਵੀ ਪਸੰਗਤ ਨੂੰ ਬਤਾ ਸੰਗਤ 'ਚ ਵੀ ਰੱਬ ਵੱਸਦਾ। ਪੰਜ ਪਿਆਰਿਆਂ ਨੂੰ ਵੀ ਪਤਾ ਜਦੋਂ ਪਹਿਲਾਂ ਉਹ ਫਾਰਕ ਕਰੇ ਐ ਜੇ ਇਹ ਪੰਜ ਪਿਆਰੇ ਇਹਨਾਂ ਗੱਲ ਸੁਣਨਗੇ ਇਹਨਾਂ ਨੂੰ ਕਰ ਦੇਣਗੇ। ਫਿਰ ਸ਼ਾਮ ਨੂੰ ਉਹਦਾ ਸਾਡੂ ਲਾਈਵ ਹੁੰਦਾ। ਗਿਆਨੀ ਹਰਪ੍ਰੀਤ ਸਿੰਘ ਤਖਤ ਤੇ ਤਲਵੰਡੀ ਸਾਬੋ ਲਾਈਵ ਹੁੰਦਾ। ਸ਼ਾਮ ਨੂੰ ਦਾ ਸਾਧੂ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਲਾਈਵ ਹੁੰਦਾ ਉਹ ਕਾਗਜ਼ ਚੱਕੀ ਬਿਠਾ ਦੱਸੋ ਲੜਾਈ ਥੋਡੀ ਘਰ ਦੀ ਉਹ ਚ ਗੁਰੂ ਨਾਨਕ ਦੇਵ ਦਾ ਜਾਂ ਤਖਤ ਦਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਕੀ ਰੋਲ ਹੈ ਤੁਸੀਂ ਉਹਨੂੰ ਕਿਉਂ ਆੜ ਬਣਾਉਣੇ ਹੋ ਉਹਦੀ ਆੜ ਵਿੱਚ ਦੋਨੇ ਸੱਚੇ ਹੋਣੇ ਤੇ ਉਹ ਉਹ ਜਿਹੜੀਆਂ ਹੈਗੀਆਂ ਲਾਮਾਂ ਲਈਆਂ ਸੀ ਉਹਦੇ ਸਾਧੂ ਨੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਫਿਰ ਸਹੀ ਰਹਿੰਦਾ ਮਲੇ ਮੁੱਤਰੋਂ ਤੋਂਦੇ ਰਹੇ ਆ ਸ਼ਰਾਬਾਂ ਪੀਂਦਾ ਉਹ ਜਿਹੜਾ ਬੰਦਾ ਮਰਤ ਸ਼ਾਕੇ ਧਾਰੂਆਂ ਪੀਂਦਾ ਹੈ ਮੀਟ ਖਾਂਦਾ ਹੈ ਝੂਠ ਬੋਲਦਾ ਉਹਦੇ ਕਾਹਦਾ ਤਵਾਰ ਕਰਾਂਗੇ ਆਪਾਂ ਦੂਜੀ ਗੱਲ 2011 12 ਦੀ ਘਟਨਾ ਹੈ 12 ਸਾਲਾਂ ਬਾਅਦ ਅੱਜ ਉਹਤੇ ਦੋਸ਼ ਐਡ ਹੋ ਗਏ ਇਹਦਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਬਦਨਾਮ ਕਰ ਰਹੇ ਆ ਉਹਦੀ ਛੁੱਟੀ ਕਰਨਾ ਚਾਹੁੰਦੇ ਆ ਸਵਾਮਾਂ ਬੰਦ ਹੋ ਗਈਆਂ ਵੀ ਛੁੱਟੀ ਕਰ ਦਈਏ ਪਰ ਦੇਖੋ ਜੱਤੇਦਾਰ ਆ ਇੱਕ ਉਹਦਾ ਸਤਿਕਾਰ ਕਰਦੇ ਆ ਪਰ ਜੱਤੇਦਾਰ ਤਾਂ ਹੈ ਤਾਂ ਬੰਦੇ ਹੀ ਆ ਨਾ ਉਹ ਨੂੰ ਇੱਕ ਫਤਵਾ ਤੇ ਇੱਕ ਰਤਬਾ ਫਤਵਾ ਸੰਗਤ ਦਿੰਦੀ ਹੈ ਵੀ ਭਾਈ ਸਾਡਾ ਜੱਤੇਦਾਰ ਹੈ ਰਤਬਾ ਜਿਹੜਾ ਹੈਗਾ ਜੱਤੇਦਾਰ ਦਾ ਉਹ ਕਮੇਟੀ ਦਿੰਦੀ ਹੈ ਸਗਠਨ ਦਿੰਦਾ ਅਹੁਦੇਦਾਰ ਦਿੰਦੇ ਆ ਪਰ ਹੁਣ ਦੋਵੇਂ ਆੜ ਦੇ ਵਿੱਚ ਉਹ ਗੁਰੂ ਸਾਹਿਬ ਦੀ ਹਾਜ਼ਰੀ ਚ ਉਹ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਚ ਮੈਂ ਬੱਟਿਆ ਜਾ ਮੈਂ ਕਹਿੰਦਾ ਮੈਨੂੰ ਆ ਇਹੋ ਜਿਹੀ ਮੈਨੂੰ ਆ ਇਹ ਜੀ ਬੀ ਤੁਸੀਂ ਗੁਰਬਾਣੀ ਨੂੰ ਮੋੜਾ ਕਿਉਂ ਬਣਾਉਂਦੇ ਹੋ ਰੋਲਾ ਟੋਡੇ ਕਰਦਾ ਸਸਤਾਣੇ ਚਲੋ ਸਮਾਵਾ ਵਾਪਸ ਲਿਆ ਕੋਈ ਕਰਨੀ ਤੁਸੀਂ ਇੱਕ ਧਰਮ ਦਾ ਕੰਮ ਕਰਦਾ ਰਹਿ ਸੱਚ ਨੂੰ ਬੜਾ ਤਰਾਸਣ ਦੀ ਲੋੜ ਨਹੀਂ ਹੁੰਦੀ ਸੱਚ ਆਪੇ ਉੱਭਰ ਕੇ ਸਾਹਮਣੇ ਆਉਂਦਾ ਬੰਦੇ ਦੀ ਫੇਸ ਆ ਜਿਹੜਾ ਦੱਸ ਦਿੰਦਾ ਇੱਕ ਆਪਣੀ ਬਾਡੀ ਦੇ ਵਿੱਚ ਹੀ ਇਹ ਸਾਰਾ ਕੁਝ ਜਦੋਂ ਆਪਾਂ ਸਵੇਰੇ ਉੱਠਦੇ ਆਂ ਨਹਾਉਨੇ ਆਂ ਕੋਈ ਬੰਦਾ ਸ਼ੀਸ਼ੇ 'ਚ ਮੂਰੇ ਕੱਢਦਾ ਕੋਈ ਪੱਗ ਬੰਨ੍ਹਦਾ ਕੋਈ ਰਮਾਲ ਬੰਨ੍ਹਦਾ ਕੋਈ ਬੋਦੀਆਂ ਬੋਂਦਾ ਕੋਈ ਟੋਪੀ ਲੈਂਦਾ ਤੇ ਉਹਦੀਆਂ ਅੱਖਾਂ ਸ਼ੀਸ਼ੇ ਦੇ ਸਾਹਮਣੇ ਜਦੋਂ ਨੇ ਆਪਾਂ ਤੇ ਸ਼ੀਸ਼ਾ ਪੁੱਛਦਾ ਹੁਣ ਅੱਖਾਂ ਨੂੰ ਵੀ ਦੱਸ ਕੱਲ ਕੀ ਕੀ ਗੁਨਾਹ ਕੀਤੇ ਸੀ ਰੋਜ ਦਾ ਹਿਸਾਬ ਤਾਂ ਹੁੰਦਾ ਚਿਤ੍ਰਗੁਪਤ ਜਦ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ ਆਪਣਾ ਰੋਜ ਦਾ ਹਿਸਾਬ ਹੁੰਦਾ ਬੰਦਾ ਬਾਤਿਆ ਜਾਂਦਾ ਪਰ ਇੱਥੇ ਬਹੁਤੀ ਸੱਚਾਈ ਦੇਣ ਦੀ ਲੋੜ ਨਹੀਂ ਝੱਗਾ ਚੱਕੇ ਤੋਂ ਆਪ ਦਾ ਢਿੱਡ ਨੰਗਾ ਹੁੰਦਾ ਇਸ ਕਰਕੇ ਜਿਹੜਾ ਹੈਗਾ ਜਿਹੜਾ ਵਿਗਿਆਨੀ ਆਰਪੀ ਸਿੰਘ ਦਾ ਜਿਹੜਾ ਪੜਿਆ ਲਿਖਿਆ ਬੰਦਾ ਪੀ ਐਚ ਡੀ ਹੈ ਗ੍ਰਾਂਤੀ ਰਿਹਾ ਹੈ ਮੁੱਖ ਗ੍ਰਾਂਤੀ ਰਿਹਾ ਹੈ ਜੱਤੇਦਾਰ ਹੈ ਉਹਨੂੰ ਉਸ ਵਿਵਾਦ ਵਿੱਚ ਪੈਣਾ ਨਹੀਂ ਚਾਹੀਦਾ ਜਿਹੜਾ ਉਹ ਸਾਡੂ ਕੁਛ ਕਰ ਰਿਹਾ ਕਿਉਂਕਿ ਉਹ ਅੱਜ ਤੱਕ ਨਾ ਤਾਂ ਉਹ ਬੰਦਾ ਵਿਆਹਿਆ ਗਿਆ ਨਾਉ ਬੰਦਾ ਅਮਰਤ ਧਾਰੀ ਹੈ ਹੁਣ ਚੱਕ ਲਿਆਉਗੇ ਜੋ ਪਹਿਲਾਂ ਉਹ ਕਹਿ ਰਹੇ ਆ ਉਹਦੇ ਬੱਚੇ ਕਹਿ ਰਹੇ ਮੀਟ ਖਾਂਦਾ ਦਾਰੂਆਂ ਪੀਂਦਾ ਮਤ ਛੱਡੀ ਵਿੱਚ ਪਿਸ਼ਾਬ ਕਰਦਾ ਗਾਲੀ ਗਲੋਚ ਕਰਦਾ ਕੁੱਟਮਾਰ ਕਰਦਾ ਪਰਚੇ ਹੋਏ ਆ ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਆ ਉਹਨੂੰ ਇਸ ਬਿਮਾਰ ਚ ਪੈਣੇ ਨਹੀਂ ਚਾਹੀਦਾ ਕਿਉਂਕਿ ਉਹਦੇ ਪੁੱਲ ਵਰਗੇ 4000 ਤਾਂ ਗਿਆਨੀ ਹਰਪ੍ਰੀਤ ਸਿੰਘ ਦੇ 4 ਲੱਖ ਆ ਉਹਨੂੰ ਕਿਉਂ ਹਾਈਲਾਈਟ ਕਰ ਰਹੇ ਤੁਸੀਂ ਦੂਜਿਆਂ ਨੂੰ ਪਤਾ ਹੀ ਆ ਉਹ ਵੀ ਜਿਹੜੇ ਹੈਗੇ ਆ ਬਾਦਲ ਕੇਤੇ ਬਿਰਸਾ ਸਿੰਘ ਬਲਟੂਆ ਨੂੰ ਗੱਡੀ 'ਚ ਲੱਤੀ ਫਿਰਦਾ ਜਥੇਦਾਰ ਸਰਵਾਨਾ ਨੇ ਹੁਕਮ ਕੀਤਾ ਸੀ ਬਿਰਸਾ ਸਿੰਘ ਬਲਟੂਆ ਜ਼ੁਬਾਨ ਨੂੰ ਲਗਾਮ ਦੇਵੇ ਬੋਲੇ ਨਾ ਚਲਾਤਾ ਕੰਮ ਹੋਣੇ ਨਹੀਂ ਚੁੱਪ ਰਹਿ ਸਕਦਾ ਉਹ ਇੱਕ ਤੁਹਾਨੂੰ ਗੱਲ ਦੱਸਦੇ ਆ ਇੱਕ ਅੱਛੂ ਤੇ ਬਗਲਿਆਂ ਦੀ ਦੋਸਤੀ ਪੈ ਗਈ ਉਹ ਸ਼ਕਪੜ ਦੇ ਕਿਨਾਰੇ ਆਉਂਦੇ ਤੇ ਇੱਕ ਦਿਨ ਅਜੀ ਹਾਂ ਆਇਆ ਕਿ ਛੱਪੜ ਦਾ ਪਾਣੀ ਖਤਮ ਹੋ ਗਿਆ ਤੇ ਬਾਗਲੇ ਕੱਚੂ ਕੋਲੇ ਆਏ ਕਹਿੰਦੇ ਯਾਰ ਪਾਣੀ ਖਤਮ ਹੋ ਗਿਆ ਆਪਣੀ ਦੋਸਤੀ ਹੈ ਸਾਨੂੰ ਵੀ ਡੱਡਾਂ ਵਗੈਰਾ ਨਹੀਂ ਮਿਲਦੀਆਂ ਤੇ ਤੂੰ ਵੀ ਇੱਥੇ ਪਾਣੀ ਤੋਂ ਬਿਨਾ ਤਰਸੇਂਗਾ ਉਹ ਕਹਿੰਦਾ ਚਲ ਮੈਂ ਧਰਤੀ ਤੇ ਥੱਲੇ ਤੇ ਚਲਾ ਜਾਊਂਗਾ ਕਹਿੰਦਾ ਨਹੀਂ ਆਪਣੀ ਦੋਸਤੀ ਕਾਇਮ ਰੱਖਉ ਅਸੀਂ ਭਲਾਨੇ ਸਮੁੰਦਰ ਤੇ ਜਾ ਕੇ ਪਤਾ ਕਰਦੇ ਹਾਂ ਸਾਰਾ ਕੁਝ ਠੀਕ ਠਾਕ ਹੈ ਉਹ ਆਏ ਤੇ ਕੱਚੂ ਨੂੰ ਸਾਰਾ ਕੁਝ ਦੱਸਿਆ ਉਹ ਕਹਿੰਦੇ ਅਸੀਂ ਤੈਨੂੰ ਉਸ ਸਮੁੰਦਰ ਤੇ ਲੈ ਜਾਣਿਆ ਕਹਿੰਦਾ ਠੀਕ ਹੈ ਕਹਿੰਦਾ ਲਿਜਾਵੋਗੇ ਕਿਵੇਂ ਕਹਿੰਦਾ ਅਸੀਂ ਇੱਕ ਡੰਡਾ ਲਿਆਉਣੇ ਆ ਦੋਨੇ ਚੁੰਝਣਾ ਫੜ ਲਾਂਗੇ ਤੇ ਵਿਚਾਰਿਆਂ ਤੂੰ ਉਹਨੂੰ ਫੜ ਲਈ ਤੇ ਅਸੀਂ ਉੱਡੀ ਜਾਵਾਂਗੇ ਤੈਨੂੰ ਉੱਥੇ ਲੈ ਜਾਾਂਗੇ ਕਹਿੰਦਾ ਵੀ ਠੀਕ ਹੈ ਚਲਾ ਲਿਆ ਕੰਮ ਲੈ ਗਏ ਰਸਤੇ ਵਿੱਚ ਹੀ ਤੋ ਗਏ ਕੱਚੂ ਕਹਿੰਦਾ ਆਹ ਕਹਿੰਦਾ ਯਾਰ ਆਪਾਂ ਕਿੰਨੇ ਉੱਚੇ ਚਾਈ ਜਾਂਦੇ ਆ ਦੁਨੀਆ ਦੇਖ ਲਈ ਐਨੇ ਹੀ ਮੂੰਹ ਖੋਲਿਆ ਜੀ ਦਾੜ ਦੇ ਨੇ ਥੱਲੇ ਡਿੱਗ ਪਿਆ ਕਿਉਂਕਿ ਉਹ ਚੁੱਪ ਨਹੀਂ ਰਹਿ ਸਕਿਆ ਨਹੀਂ ਉਹ ਲੈ ਜਾਂਦੇ ਮੰਜ਼ਲ ਤੇ ਪਹੁੰਚ ਜਾਂਦੇ ਇਹੀ ਕੰਮ ਵਰਸੇਬਲ ਟੋਹੇ ਦਾ ਉਹਨੂੰ ਚੁੱਪ ਨਹੀਂ ਰਹਿ ਰਹੀ ਸਕਦਾ ਉਹ ਤੇ ਚਾਹੇ ਮੂੰਹ ਚ ਗੁੱਦੋ ਤੁੰਦੋ ਨਿਓ ਨਹੀਂ ਰਹਿ ਸਕਦਾ ਆਦਤ ਤੋਂ ਮਜਬੂਰ ਆ ਬੰਦਾ ਇਸ ਕਰਕੇ ਕਹਿੰਨੀ ਹਰਪ੍ਰੀਤ ਸਿੰਘ ਨੂੰ ਇੱਕ ਪੜਿਆ ਲਿਖਿਆ ਡਿਗਰੀਆਂ ਵਾਲਾ ਬੰਦਾ ਹੈ ਜਿਹੜਾ ਬੰਦਾ ਕਾਨੂੰਨ ਨੂੰ ਮੰਨਦਾ ਔਰ ਗਰਵਾਣੀ ਨੂੰ ਮੰਨਦਾ ਉਹ ਬਹੁਤ ਘੱਟ ਬੋਲਦਾ ਜਿਹੜਾ ਬੰਦਾ ਘੱਟ ਬੋਲਦਾ ਉਹ ਕਾਮਯਾਬ ਰਹਿੰਦਾ ਹੁਣ ਇਹ ਕੋਈ ਸ਼ਰਾਬੀ ਇਕਬਾਬੀ ਹੈ ਉਹ ਕਹਿੰਦਾ ਮੇਰਾ ਸਾਡੂ ਕਹਿੰਨੀ ਹਰਪ੍ਰੀਤ ਸਿੰਘ ਕਹਿ ਰਿਹਾ ਉਹਨੂੰ ਇਹਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਕਿਉਂ ਹਾਈਲਾਈਟ ਕਰੀ ਜਾਣਾ ਉਸ ਨੂੰ ਨੂੰ ਹਾਈਲਾਈਟ ਕਰਨ ਦੀ ਬਹੁਤੀ ਜ਼ਰੂਰਤ ਨਹੀਂ ਹੈਗੀ ਇਸ ਕਰਕੇ ਜਿਹੜਾ ਹੈਗਾ ਇਹ ਵਿਵਾਦ ਦੇ ਵਿੱਚ ਜਿਹੜਾ ਉਹ ਕਾਲੀ ਦਾ ਲਾਹਾ ਲੈਣਾ ਚਾਹੁੰਦਾ ਇਹ ਅਸਲ ਕੀ ਹੈ ਵੀ ਮਸਲਾ ਘਰ ਦਾ ਹੈ ਕਰੇ ਹਰੇਕ ਦੇ ਮਾੜੀ-ਮੋਟੀ ਲੜਾਈ ਹੁੰਦੀ ਹੈ ਸਾਡੇ ਵੀ ਹੁੰਦੀ ਹੈ ਤੁਹਾਡੇ ਵੀ ਹੁੰਦੇ ਐਤਰ ਉੱਧਰ ਵੀ ਹੁੰਦੀ ਹੈ ਪਰ ਇਹਨਾਂ ਚੀਜ਼ਾਂ ਦੇ ਵਿੱਚੋਂ ਫਾਇਦਾ ਚੁੱਕਣਾ ਕੋਈ ਬਾਲੀ ਵੱਡੀ ਗੱਲ ਨਹੀਂ ਅਗਲੇ ਦਾ ਤਲਾਕ ਹੋ ਗਿਆ ਜਿਹੜੀ ਇਸਤਰੀ ਹੈ ਜਿਹੜੀ ਨੂੰ ਵਿਆਹੀ ਹੋ ਤਲਾਕ ਵਿਆਹੀ ਕੋਰਟ ਦੇ ਵਿੱਚ ਨਿਭੜ ਗਿਆ ਉਸ ਟਾਈਮ ਉਹ ਬੰਦਾ ਚੰਗਾ ਮਾੜਾ ਜੋ ਵੀ ਹੈ ਉਹ ਲੇਡੀਜ਼ ਵੀ ਨਹੀਂ ਸਾਹਮਣੇ ਆਈ ਸੀ ਉਹ ਨੂੰ ਉਹਣਾ ਪੈ ਗਿਆ ਉਹਦੀ ਮਾਤਾ ਨੂੰ ਸਾਹਮਣੇ ਆਉਣਾ ਪੈ ਗਿਆ ਤਲਾਕ ਹੋ ਗਿਆ ਉਹਨੇ ਸ਼ਾਦੀ ਕਰਵਾਲੀ ਦੂਜੀ ਬੱਚੇ ਹੋ ਗਏ ਤੇ ਇਹ ਇਹ ਜਿਹੜਾ ਹੈਗਾ ਕੋਡ ਦਾ ਬੇਚਰਾ ਘਰ ਦਾ ਮਾਮਲਾ ਇਹ ਚ ਗਿਆਨੀ ਹਰਪੀ ਸਿੰਘ ਦਾ ਕੀ ਰੋਲ ਹੈ ਕਿਉਂਕਿ ਇਸ ਆਰਟ ਦੇ ਵਿੱਚ ਉਹਦੀਆਂ ਸਵਾਵਾ ਟੱਪ ਕੀਤੀਆਂ ਜਿੰਨੇ ਬੰਦੇ ਆਪ ਗੁਨਾਹਗਾਰ ਹੈ ਉਹ ਉਸ ਸੰਸਥਾ ਦੇ ਚੌਧਰੀ ਬਣੇ ਬਿਏ ਦੇਖੋ ਉਸ ਅਸਤਾ ਦੇ ਚੌਧਰੀ ਬਣੇ ਵਿਆ ਗੁਨਾਹਗਾਰ ਸੱਚੇ ਬੰਦੇ ਨੂੰ ਸਜ਼ਾ ਦੇਣ ਦੀ ਤਿਆਰੀ ਵਿੱਚ ਹੈ ਇਹਦਾ ਮਤਲਬ ਇੱਥੇ ਵੋਟ ਰਾਜ ਹੈ ਲੋਕਾਂ ਨੂੰ ਮੂਰਖ ਬਣਾਓ ਗੋਲਕਾਂ ਚੋਂ ਪੈਸਾ ਕੱਢੋ ਜਿਹਨੂੰ ਮਰਜ਼ੀ ਮਾਫ਼ੀਆਂ ਦਿਓ ਜਿੱਥੇ ਮਰਜ਼ੀ ਇਤਿਹਾਰ ਦਿਓ ਤੇ ਜਦੋਂ ਮਰਜ਼ੀ ਲਾਲ ਲਾਲਾ ਕਰਕੇ ਫਿਰ ਦੱਬ ਲੋ ਜਿਨ੍ਹਾਂ ਦਾ ਕੋਈ ਸੰਵਿਧਾਨ ਨਾਲ ਕੋਈ ਮਤਲਬ ਸਿੱਖ ਧਰਮ ਨਾਲ ਕੋਈ ਲੈਣਾ ਦੇਣੇ ਨਹੀਂ ਨਾ ਉਹ ਸੰਵਿਧਾਨ ਨੂੰ ਮੰਨਦੇ ਐ ਕਿਉਂਕਿ ਸੰਵਿਧਾਨ ਜੋ ਸਰਕਾਰ ਬਣੀ ਸੀ ਕਿ ਕਾਲੀ ਦਾਲ ਦੀ ਉਹਦੀਆਂ ਤਸ਼ੀਆਂ ਡਾਈਆਂ ਗਰਾਟਾਂ ਛੱਕੀਆਂ ਇਧਰ ਉਧਰੋਂ ਕਰਿਆ ਨਾ ਹੁੰਦਾ ਮਨ ਨੂੰ ਮੰਨਦੇ ਉਹਨਾਂ ਦਾ ਕੋਈ ਲੈਣਾ ਦੇਣਾ ਉਹਨਾਂ ਦਾ ਕਿੱਤਾ ਹੈ ਰਾਜਨੀਤੀ ਇੱਕ ਖੇਦੀ ਹੈ ਕਿੱਤਾ ਹੈ ਉਹਨਾਂ ਦਾ ਇਸ ਕਰਕੇ ਕਹਿੰਨੀ ਆਤਮਜੀਤ ਸਿੰਘ ਨੂੰ ਆਪਣੀ ਸੋਚ ਨੂੰ ਬਦਲਣਾ ਚਾਹੀਦਾ ਉਹਨੂੰ ਵਿਵਾਦਾਂ ਦੇ ਵਿੱਚ ਨਹੀਂ ਪਣਾ ਚਾਹੀਦਾ ਸੰਗਤ ਜਾਣਦੀ ਹੈ ਕਿ ਉਹ ਸਹੀ ਬੰਦਾ ਹੈ ਤੇ ਫੈਸਲਾ ਜਿਹੜਾ ਉਹਨਾਂ ਨੇ ਠੀਕ ਕੀਤਾ ਸੀਗਾ ਤੇ ਹੁਣ ਉਹ ਬਗਲਾੜ ਦੇ ਵਿੱਚ ਆਏ ਪਏ ਹੈ ਉਹਨਾਂ ਦੀ ਕੋਈ ਚਾਰਾ ਜੋ ਹੀ ਨਹੀਂ ਚੱਲ ਰਹੀ ਇਸ ਕਰਕੇ ਉਹਨੂੰ ਬਦਨਾਮ ਕਰ ਰਿਹਾ ਸੋ ਵੀਰੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਧੰਨਵਾਦ